ਪੰਜਾਬੀ ਬੁਝਾਰਤ। ਘੁਸਿਆ ਨੱਕ ਵਿੱਚ ਮੇਰੇ ਧਾਗਾ, ਦਰਜੀ ਦੇ ਘਰੋਂ ਮੈਂ ਭਾਗਾ। ਸਹੀ ਜਵਾਬ ਬਟਨ। ਮੈਂ ਮਰੂ ਮੈਂ ਕਟੂੰ, ਤੁਮ ਕਿਉਂ ਰੋਏ? ਸਹੀ ਜਵਾਬ ਪਿਆਜ਼। ਖੁਸ਼ਬੂ ਹੈ ਪਰ ਫੁੱਲ ਨਹੀਂ, ਜਲਦੀ ਹੈ ਪਰ ਈਰਖਾ ਨਹੀਂ, ਮੈਨੂੰ ਦੱਸੋ ਕੀ ਆਂ? ਸਹੀ ਜਵਾਬ ਧੂਪ ਦੀ ਡੰਡੀ। ਜੋ ਖਾਣ ਲਈ ਖਰੀਦਦੇ ਹਨ ਪਰ ਉਸ ਨੂੰ ਖਾਂਦੇ ਨਹੀਂ, ਲਗਾਓ ਦਿਮਾਗ। ਸਹੀ ਜਵਾਬ ਪਲੇਟ। ਪੈਰ ਨਹੀਂ ਫਿਰ ਵੀ ਚੱਲਦੀ ਆਂ, ਦੱਸੋ ਭਲਾ ਕੀ ਆਂ? ਸਹੀ ਜਵਾਬ ਘੜੀ। ਹਰੇ ਰੰਗ ਦੀ ਟੋਪੀ ਮੇਰੀ, ਹਰੇ ਰੰਗ ਦਾ ਹੈ ਦੁਸ਼ਾਲਾ, ਜਦੋਂ ਪੱਕ ਜਾਂਦੀ ਹਾਂ ਤਾਂ ਮੇਰੇ ਹਰੇ ਰੰਗ ਦੀ ਟੋਪੀ ਤੇ ਲਾਲ ਰੰਗ ਦਾ ਹੁੰਦਾ ਹੈ ਦੁਸ਼ਾਲਾ। ਮੇਰੇ ਪੇਟ ਵਿੱਚ ਮੋਤੀਆਂ ਦੀ ਇੱਕ ਮਾਲਾ, ਨਾਮ ਮੈਨੂੰ ਦੱਸੋ ਲਾਲਾ। ਸਹੀ ਜਵਾਬ ਹਰੀ ਮਿਰਚ। ਇੱਕ ਖੁੱਲ੍ਹੀ ਰਾਤ ਵਿੱਚ ਪੈਦਾ ਹੋਇਆ, ਹਰੇ ਘਾਹ ਤੇ ਸੁੱਤਾ, ਮੋਤੀ ਵਰਗੀ ਸੂਰਤ ਮੇਰੀ, ਮੈਂ ਬੱਦਲ ਦੀ ਪੋਤੀ ਹਾਂ, ਮੈਨੂੰ ਦੱਸੋ ਕਿ ਕੀ ਹਾਂ? ਸਹੀ ਜਵਾਬ ਤਰੇਲ ਦੀ ਬੂੰਦ। ਓਲਣੀ ਮੋਲਣੀ ਦਰਾਂ 'ਚ ਖੋਲਣੀ। ਸਹੀ ਜਵਾਬ ਜੁੱਤੀ। ਤਾਰੇ ਕਿੰਜ ਟਿਕਾਏ, ਦੇਖਾਂ ਚੰਨ ਤਾਂ ਹੋਵੇ ਅਚੰਭਾ, ਪੂਰੀ ਧਰਤੀ ਤੇ ਤਣਿਆ ਨਾ ਕੋਈ ਸੋਟਾ ਨਾ ਹੀ ਖੰਭਾ। ਸਹੀ ਜਵਾਬ ਆਕਾਸ਼। ਮਾਸੀ ਦੀ ਸੱਸ ਦੇ ਪੋਤੇ ਦੇ ਬਾਪ ਦੇ ਬਾਪ ਦੀ ਨੂੰਹ ਦੀ ਮਾਂ ਨੂੰ ਕੀ ਕਹਿੰਦੇ ਹਨ? ਸਹੀ ਜਵਾਬ ਨਾਨੀ। ਨਾ ਗੁਠਲੀ ਨਾ ਬੀਜ ਦੇਖਿਆ, ਹਰ ਮੌਸਮ ਵਿੱਚ ਵਿਕਦਾ ਵੇਖਿਆ। ਸਹੀ ਜਵਾਬ ਕੇਲਾ। ਇੱਕ ਸੰਦੂਕੜੀ 'ਚ ਬਾਰਾਂ ਖਾਨੇ, ਹਰ ਖਾਨੇ ਵਿੱਚ ਤੀਹ ਤੀਹ ਦਾਣੇ, ਬੁੱਝਣ ਵਾਲੇ ਬੜੇ ਸਿਆਣੇ। ਸਹੀ ਜਵਾਬ ਸਾਲ, ਮਹੀਨੇ ਅਤੇ ਦਿਨ। ਬਾਤ ਪਾਵਾਂ ਬਤੋਲੀ ਪਾਵਾਂ, ਸੁਣ ਵੇ ਭਾਈ ਕਾਕੜਿਆ, ਇੱਕ ਸ਼ਖਸ ਮੈਂ ਐਸਾ ਢੀਠਾ, ਧੌਣ ਲੰਮੀ ਸਿਰ ਆਕੜਿਆ। ਸਹੀ ਜਵਾਬ ਊਂਠ। ਹਰੀ ਡੱਬੀ ਪੀਲਾ ਮਕਾਨ, ਉਸ ਵਿੱਚ ਬੈਠਾ ਰੁਲਦੂ ਰਾਮ। ਸਹੀ ਜਵਾਬ ਪਪੀਤਾ ਤੇ ਬੀਜ। ਸ਼ੀਸ਼ਿਆਂ ਦਾ ਟੋਭਾ, ਕੰਡਿਆਂ ਦੀ ਵਾੜ, ਬੁੱਝਣੀ ਆ ਤਾਂ ਬੁੱਝ, ਨਹੀਂ ਤਾਂ ਹੋ ਜਾ ਬਾਹਰ ਤਣ। ਸਹੀ ਜਵਾਬ ਅੱਖਾਂ। ਉਹ ਕਿਹੜਾ ਫਲ ਹੈ ਜਿਹੜਾ ਅਸੀਂ ਖਾ ਨਹੀਂ ਸਕਦੇ? ਸਹੀ ਜਵਾਬ ਰਾਸ਼ੀ ਫਲ।
ਹਰੀ ਹਰੀ ਕੋਠੜੀ ਵਿੱਚ ਵਿਛਿਆ ਗਲੀਚਾ ਲਾਲ। ਸਹੀ ਜਵਾਬ ਤਰਬੂਜ। ਤਿੰਨ ਪੈਰ ਵਾਲੀ ਤਿਤਲੀ ਨਹਾ ਧੋ ਕੇ ਕੜਾਹੀ ਵਿੱਚੋਂ ਨਿਕਲੀ। ਸਹੀ ਜਵਾਬ ਸਮੋਸਾ। ਬੁੱਝੋ ਇੱਕ paheli, ਕੱਟੋ ਤਾਂ ਨਿਕਲੇ ਨਵੀਂ ਨਵੇਲੀ। ਸਹੀ ਜਵਾਬ ਪੈਨਸਿਲ। ਕੱਦ ਦੇ ਛੋਟੇ, ਕਰਮ ਦੇ ਹੀਣ, ਬੀਨ ਵਜਾਉਣ ਦੇ ਸ਼ੌਕੀਨ, ਦੱਸੋ ਕੌਣ? ਸਹੀ ਜਵਾਬ ਮੱਛਰ। गोल गोल घूमता जाऊं, ठंडक देना मेरा काम, गर्मी में आता हूँ काम। ਸਹੀ ਜਵਾਬ ਪੱਖਾ। ਉਹ ਕਿਹੜੀ ਆਵਾਜ਼ ਹੈ ਜੋ ਸਾਰੇ ਸੁਣ ਸਕਦੇ ਹਨ ਪਰ ਤੁਸੀਂ ਨਹੀਂ ਸੁਣ ਸਕਦੇ? ਸਹੀ ਜਵਾਬ ਤੁਹਾਡੇ ਖਰਾਟੇ। ਕਿਸ ਚੀਜ਼ ਦਾ ਸਿਰ ਹੈ, ਪੂੰਛ ਹੈ, ਪਰ ਸਰੀਰ ਨਹੀਂ ਹੈ? ਸਹੀ ਜਵਾਬ ਇੱਕ ਸਿੱਕਾ। ਮੇਰੇ ਕੋਲ ਸ਼ਹਿਰ ਹਨ ਪਰ ਘਰ ਨਹੀਂ, ਜੰਗਲ ਹਨ ਪਰ ਰੁੱਖ ਨਹੀਂ ਅਤੇ ਨਦੀਆਂ ਹਨ ਪਰ ਪਾਣੀ ਨਹੀਂ। ਮੈਂ ਕੀ ਹਾਂ? ਸਹੀ ਜਵਾਬ ਇੱਕ ਨਕਸ਼ਾ। ਨਿੱਕੀ ਜਿਹੀ ਪਿੱਦਣੀ ਪਿੱਦ-ਪਿੱਦ ਕਰਦੀ, ਸਾਰੇ ਜਹਾਨ ਦੀ ਲਿੱਦ ਇਕੱਠੀ ਕਰਦੀ। ਸਹੀ ਜਵਾਬ ਝਾੜੂ, ਬੋਕਰ। ਦਸ ਜਾਣੇ ਪਕਾਉਣ ਵਾਲੇ, ਬੱਤੀ ਜਾਣੇ ਖਾਣ ਵਾਲੇ, ਝੰਡੋ ਕੁੜੀ ਸਮੇਟਣ ਵਾਲੀ, ਮੌਜ ਧੈੜ ਸਾਂਭਣ ਤੇ। ਸਹੀ ਜਵਾਬ ਉਂਗਲਾਂ, ਦੰਦ, ਜੀਭ ਅਤੇ ਢਿੱਡ। ਬਾਪੂ ਕਹੇ ਤੇ ਅੜ ਜਾਂਦਾ, ਚਾਚਾ ਕਹੇ ਤਾਂ ਖੁੱਲ੍ਹ ਜਾਂਦਾ। ਸਹੀ ਜਵਾਬ ਮੂੰਹ ਬੰਦ ਤੇ ਖੁੱਲ੍ਹਾ। ਮਾਂ ਜੰਮੀ ਨਹੀਂ, ਪੁੱਤ ਬਨੇਰੇ ਬੈਠਾ। ਸਹੀ ਜਵਾਬ ਅੱਗ ਅਤੇ ਧੂੰਆਂ। ਉਹ ਕਿਹੜੀ ਚੀਜ਼ ਹੈ ਜਿਸ ਦੀਆਂ ਚਾਰ ਲੱਤਾਂ ਹਨ ਪਰ ਚੱਲ ਨਹੀਂ ਸਕਦਾ? ਸਹੀ ਜਵਾਬ ਮੇਜ਼। ਬਾਹਰੋਂ ਆਏ ਪਿਓ ਪੁੱਤ, ਘਰ ਬੈਠੀਆਂ ਮਾਵਾਂ ਧੀਆਂ। ਮਾਂ ਵੀ ਕਹਿੰਦੀ ਮਾਸੜਾ ਬਹਿ ਜਾ, ਧੀ ਵੀ ਕਹਿੰਦੀ ਮਾਸੜਾ ਬਹਿ ਜਾ। ਸਹੀ ਜਵਾਬ ਮਾਂ ਦਾ ਜੀਜਾ, ਕੁੜੀ ਦਾ ਮਾਸੜ ਤੇ ਜੀਜੇ ਦਾ ਪਿਓ ਮਾਂ ਦਾ ਮਾਸੜ। ਮੈਂ ਬਿਨਾਂ ਖੰਭਾਂ ਦੇ ਉੱਡ ਸਕਦਾ ਹਾਂ, ਬਿਨਾਂ ਅੱਖਾਂ ਦੇ ਰੋ ਸਕਦਾ ਹਾਂ ਅਤੇ ਬਿਨਾਂ ਸਿਰ ਦੇ ਦੇਖ ਸਕਦਾ ਹਾਂ। ਮੈਂ ਕੀ ਹਾਂ? ਸਹੀ ਜਵਾਬ ਬੱਦਲ। ਸਭ ਤੋਂ ਪਹਿਲਾਂ ਮੈਂ ਜੰਮਿਆ, ਫਿਰ ਮੇਰਾ ਭਾਈ, ਖਿੱਚ ਧੂਹ ਕੇ ਬਾਪੂ ਜੰਮਿਆ, ਪਿੱਛੋਂ ਸਾਡੀ ਮਾਈ। ਸਹੀ ਜਵਾਬ ਦੁੱਧ, ਦਹੀਂ, ਮੱਖਣ ਤੇ ਲੱਸੀ। ਮੇਰੀ ਗਰਦਨ ਹੈ ਪਰ ਸਿਰ ਨਹੀਂ ਹੈ ਅਤੇ ਮੈਂ ਟੋਪੀ ਪਹਿਨਦਾ ਹਾਂ। ਮੈਂ ਕੀ ਹਾਂ? ਸਹੀ ਜਵਾਬ ਇੱਕ ਬੋਤਲ। ਮੰਨ ਲਓ ਕਿ ਤੁਸੀਂ ਦਸ ਸਵਾਰੀਆਂ ਵਾਲੀ ਬੱਸ ਵਿੱਚ ਸਫ਼ਰ ਕਰ ਰਹੇ ਹੋ। ਦੋ ਯਾਤਰੀ ਉਤਰੇ ਅਤੇ ਚਾਰ ਚੜ੍ਹੇ। ਦੂਸਰੇ ਸਟੈਂਡ ਤੇ ਪੰਜ ਉਤਰੇ ਤੇ ਦੋ ਚੜ੍ਹੇ। ਅਗਲੇ ਸਟੈਂਡ ਤੇ ਦੋ ਉਤਰੇ ਤੇ ਤਿੰਨ ਚੜ੍ਹੇ। ਹੁਣ ਦੱਸੋ ਕਿ ਬੱਸ ਵਿੱਚ ਕਿੰਨੇ ਯਾਤਰੀ ਸਫ਼ਰ ਕਰ ਰਹੇ ਹਨ? ਇਸ ਦਾ ਜਵਾਬ ਕਮੈਂਟ ਵਿੱਚ ਦੱਸੋ। ਧੰਨਵਾਦ।